ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਜੀਤਾ ਫਾਰਮ ਟੀਵੀ ਬਰਨਾਲਾ ਤੇ। ਅੱਜ ਦੀ ਵੀਡੀਓ ਪਿੰਡ ਬੁੱਟਰ ਤੇ ਜ਼ਿਲ੍ਹਾ ਨੂੰ ਪੈ ਜਾਂਦਾ ਜੀ ਮੋਗਾ। ਠੀਕ ਹੈ ਜੀ। ਬਾਈ ਕੋਲ ਤਿੰਨ ਗੱਭਣ ਤੇ ਇੱਕ ਤਾਜੀ ਸੂਈ ਵੀ। ਠੀਕ ਹੈ ਨਾ। ਜੇ ਕਿਸੇ ਭਰਾ ਨੇ ਇਦਾਂ ਦੀ ਐਡ ਕਰਾਉਣੀ ਹੈ ਤਾਂ ਆਪਣਾ ਨੰਬਰ ਨੋਟ ਕਰੋ ਜੀ, ਪੰਜ ਸੱਤ ਦੋ ਅੱਸੀ ਜ਼ੀਰੋ ਜ਼ੀਰੋ ਤਿੰਨ ਪੰਜ ਪੰਜ ਜੀ। ਕਰਦੇ ਆਪਾਂ ਬਾਈ ਜੀ ਨਾਲ ਗੱਲਬਾਤ, ਲੈਂਦੇ ਆ ਜੀ ਜਾਣਕਾਰੀ। ਬਾਈ ਜੀ ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਬਾਈ ਜੀ।
ਨਾਮ?
ਨਾਂ ਜੀ ਲਾਲੀ ਆ, ਪਿੰਡ ਬੁੱਟਰ ਖੁਰਦ ਆ, ਜ਼ਿਲ੍ਹਾ ਜੀ ਮੋਗਾ, ਤਹਿਸੀਲ ਮੋਗਾ ਜੀ।
ਹਾਂਜੀ ਹਾਂਜੀ ਵੀ ਪਹਿਲੀ ਵੈੜ ਦੀ ਦੱਸੋ ਜੀ ਜਾਣਕਾਰੀ ਜਰਸੀ।
ਇਹ ਬਾਈ ਦੂਜਾ ਸੂਆ ਸੂਈ ਆ, ਮੂੰਹ ਛੇ ਦੰਦ ਆ, ਮਤਲਬ ਰਾਤ ਬਾਰਾਂ ਕੁ ਵਜੇ ਸੂਈ ਆ।
ਹਾਂਜੀ ਹਾਂਜੀ।
ਤੇ ਉਹ ਜੇਰ ਪਈ ਦਿਖਾ ਦਿਓ ਮਾੜੀ, ਜੇਰ ਜੂਰ ਦੀ ਸਾਫ ਆ।
ਲੋ ਭਰਾ ਆ ਜੀ ਹਾਂਜੀ
ਤੇ ਮੰਨ ਲਾ ਵੀ ਇਹਦਾ ਸਾਢੇ ਪੰਜ ਛੇ ਕਿਲੋ ਬੋਲਾ ਆਪਾਂ ਚੋਇਆ, ਤਿੰਨ ਸਵਾ ਤਿੰਨ ਕਿਲੋ ਰਾਤ ਚੋਤਾ ਜੀ, ਦੋ ਢਾਈ ਵਜੇ ਜੋ ਜੇਰ ਪੈ ਗਈ, ਤੇ ਚਾਰ ਕੁ ਕਿਲੋ ਹੁਣ ਸੁਬਾਹ ਚੋਇਆ ਆਪਾਂ ਇਹਦਾ।
ਹਾਂਜੀ ਹਾਂਜੀ। ਠੀਕ ਹੈ ਜੀ।
ਹਾਂਜੀ।
ਰੇਟ ਭਰਾ ਪਹਿਲਾਂ ਦੱਸ ਦਿਓ।
ਰੇਟ ਵੀਰੇ ਇਹਦਾ ਮੁੱਲ ਕੋਈ ਪੈਂਹਠ ਨਹੀਂ, ਕੋਈ ਸੱਤਰ ਨਹੀਂ, ਆਪਾਂ ਬਾਹਠ ਹਜ਼ਾਰ ਚੋਂ ਵੀਰੇ ਮਾਨਤਾਨ ਕਰ ਦਾਂਗੇ।
ਤੇ ਬੱਚਾ ਕੀ ਹੈ ਜੀ?
ਮਗਰ ਵੀਰੇ ਬੱਚਾ ਦੇਗੀ।
ਬੱਸਾ ਭਰਾ ਮਗਰ।
ਪਲੂਨ ਦਾ ਇਹਦਾ ਅਠਾਰਾਂ ਕਿਲੋ ਦੁੱਧ ਦਿੱਤਾ, ਇੱਕ ਦੁੱਧ ਤਾਂ ਪਾ ਦੂ ਵੀਹ ਕਿਲੋ, ਪਰ ਅਠਾਰਾਂ ਸਤਾਰਾਂ ਕਿਲੋ ਵੀਰ ਭਰਾ ਕੋਈ ਮੰਨ ਕੇ ਇਸ ਵਾਰੀ ਲੈ ਜੇ।
ਹਾਂਜੀ ਠੀਕ। ਹਾਂਜੀ ਬਾਈ ਤੋਰ ਦੋ।
ਕਿੰਦਾ ਤਾਂ ਤੋਰ ਕੇ ਦਿਖਾ ਦਿੰਦੇ ਬਾਈ।
ਲੋ ਭਰਾ, ਲੇਵੇ ਦਾ ਅੰਦਾਜ਼ਾ ਤੁਸੀਂ ਲਾ ਸਕਦੇ ਹੋ ਕਰਮਾਂ ਵਾਲੀ ਦਾ, ਬਹੁਤ ਸੋਹਣਾ ਲੇਵਾ।
ਵੀਡੀਓ ਬਣਾਉਣ ਦਾ ਬਈ ਸਮਾਂ ਦੱਸ ਦੇ ਨਾਲੇ ਮਾੜਾ ਜਿਹਾ ਕਿਵੇਂ ਆ, ਸੁਬਾਹ ਦਾ ਹੀ ਆ।
ਹਾਂਜੀ, ਸਵੇਰ ਦਾ ਟਾਈਮ ਆ। ਠੀਕ ਹੈ ਜੀ, ਸਾਢੇ ਕੁ ਅੱਠ ਨੌ ਵਜੇ ਦਾ ਟਾਈਮ ਆ। ਲੋ ਜੀ, ਲੋ ਜੀ, ਪੰਡ ਲਈ ਫਿਰਦੀ ਆ ਲੇਵੇ ਦੀ, ਤੁਰਿਆ ਨਹੀਂ ਆਂਦਾ ਗਾਂ ਤੋਂ, ਦੇਖ ਸਕਦੇ ਭਰਾ। ਲੋ ਜੀ, ਬਹੁਤ ਸੋਹਣਾ ਲੇਵਾ। ਠੀਕ ਹੈ ਜੀ,
ਬਾਕੀ ਬਾਈ ਮੇਨ ਗੱਲ ਠੰਡੀ ਠੁੰਡੀ ਬਹੁਤ ਆ, ਜੈਮ ਫਰਜੀ ਬਹਿ ਜਾ, ਕੋਈ ਚੱਕਰ ਨਹੀਂ।
ਠੀਕ ਹੈ ਜੀ, ਠੀਕ ਹੈ ਜੀ। ਲੋ ਜੀ,
ਹਾਂ, ਬੂਥੀ ਦਿਖਾ ਦੇ ਮਾੜੀ ਲੈ।
ਲੋ ਜੀ, ਚੈੱਕ ਕਰ ਸਕਦੇ ਭਰਾ।
ਇਹ ਬਾਈ ਜਰਸੀ ਹੋਈ ਆ, ਇੱਕ ਹਿਸਾਬ ਦੀ ਕਾਫੀ ਜਰਸੀ ਆ।
ਠੀਕ ਹੈ ਜੀ। ਇਹ ਗਰਮੀ ਬਾਈ ਘੱਟ ਮੰਨਦੀ ਹੈ ਨਾ।
ਹਾਂ, ਮੈਂ ਕਹਿੰਦਾ ਜਮੇ ਬਾਈ ਆਪਣੇ ਕੋਲ ਹੁਣ ਗਰਮੀ ਵਾਲੇ ਤੋਹਫੇ ਆਉਣਗੇ ਜਿਹੜੇ ਗਰਮੀ ਨਾ ਮੰਨਣ।
ਠੀਕ ਹੈ ਜੀ। ਬਾਈ ਰੇਟ ਵੀ ਤੁਹਾਡੇ ਸਹੀ ਹੁੰਦੇ ਆ ਤਾਂ ਤੁਹਾਡਾ ਮਾਲ।
ਹਾਂ, ਆਪਾਂ ਰੇਟ ਵੀ ਬਾਈ ਬਿਲਕੁਲ ਜਾਇਜ਼ ਹੀ ਕਰਦੇ, ਆਪਣਾ ਮਾਲ ਵੀ ਭੜੱਕ ਲੈ ਕੇ ਜਾਂਦਾ।
ਹਾਂਜੀ ਹਾਂਜੀ ਹਾਂਜੀ। ਕਿਵੇਂ ਫੋਨ ਤੇ ਪੈ ਗਿਆ ਬਾਈ?
ਹਾਂ ਬਈ ਆਪਣਾ ਤਾਂ ਇਹ ਨਹੀਂ ਪਤਾ ਬਾਬੇ ਦੇ ਨਾਲ ਇੱਕ ਦੋ ਫੋਨਾਂ ਤੇ ਆਪਾਂ ਵੇਚਦੇ ਨੇ, ਆਪਾਂ ਬਾਹਲੇ ਗਾਹਕ ਨਹੀਂ ਉਡੀਕਦੇ।
ਠੀਕ ਹੈ ਜੀ, ਠੀਕ ਹੈ ਜੀ,
ਲੋਕ ਜਿਹੜੇ ਵੀਡੀਓ ਵੇਖਦੇ ਪਤਾ ਹੀ ਆ ਉਹਨਾਂ ਲੈ, ਆਪਾਂ ਧਾਰਾ ਮਾਰ ਕੇ ਦਿਖਾ ਦਿੰਦੇ ਲੈ।
ਠੀਕ ਹੈ ਜੀ। ਲਓ ਜੀ, ਦਿਖਾ ਦਿਓ ਜੀ, ਦਿਖਾ ਲਓ ਭਰਾ, ਚੈੱਕ ਕਰ ਸਕਦੇ ਹੋ। ਲਓ, ਠੀਕ ਹੈ, ਸਹੀ ਗੱਲ ਹੈ ਜੀ, ਸਹੀ ਗੱਲ।
ਜਿਹੜਾ ਨਹੀਂ ਵੀ ਚੁਆਈ ਕਰਨ ਜਾਂਦਾ ਉਹ ਵੀ ਸਿੱਖ ਜੂ ਇਹ ਤੋਂ।
ਬਹੁਤ ਠੰਡੀ ਸੀਲ ਆ। ਲਓ ਜੀ, ਠੀਕ ਹੈ ਜੀ। ਬਸ ਜੀ, ਬਸ ਬਸ।
ਚੁਆਈ ਚੁਈ ਤਾਂ ਬਾਹਲੀ ਚੰਗੀ ਆ।
ਲਓ ਜੀ, ਠੀਕ ਹੈ ਜੀ। ਹਾਂਜੀ ਬਾਈ, ਦੂਜੀ ਵਾਰ ਦੱਸੋ ਜਾਣਕਾਰੀ।
ਦੂਜੀ ਬਈ ਦੂਜਾ ਸੂਆ ਸੂੰਦੀ ਆ, ਤੇ ਇਹਦੇ ਮਾੜੇ ਮਾੜੇ ਸਿੰਗ ਆ, ਤੇ ਇਹਦਾ ਦੁੱਧ ਦਿੱਤਾ ਸੋਲਾਂ ਕਿਲੋ ਪਲੂਣ ਦਾ।
ਹਾਂਜੀ ਹਾਂਜੀ। ਠੀਕ ਹੈ ਜੀ,
ਐਤਕੀ ਦੁੱਧ ਇਹ ਵੀ ਸਤਾਰਾਂ ਅਠਾਰਾਂ ਕਿਲੋ ਪਾ ਦੂਗੀ, ਕਹਿਣ ਦੀ ਗੱਲ ਨਹੀਂ ਬਈ ਪਾਊਗੀ।
ਠੀਕ ਹੈ ਜੀ।
ਲੇਵਾ ਲੂਵਾ ਦਿਖਾ ਦੇ, ਅਜੇ ਦਿਨ ਇਹਦੇ ਪਏ ਆ ਚਾਰ ਬਾਕੀ,
ਹਾਂਜੀ, ਲਓ ਜੀ,
ਚਾਰ ਪੰਜ ਦਿਨ ਬਾਕੀ ਪੂਰੇ ਪਏ ਆ।
ਠੀਕ ਹੈ ਜੀ।
ਹਾਂ, ਰੇਟ ਇਹਦਾ ਬਈ ਛੋਟਾ ਜੀ, ਇਹਦਾ ਬਿਆਲੀ ਹਜ਼ਾਰ ਰੁਪਇਆ ਲਵਾਂਗੇ।
ਤੇ ਰੇਟ ਭਰਾ ਪਹਿਲੀ ਦੱਸ ਦਿਓ। ਬਿਆਲੀ ਹਜ਼ਾਰ। ਮਾਨ ਤਾਨ ਮਾੜਾ ਮੋਟਾ।
ਬਾ ਕਰਾਂਗੇ ਬਈ ਥੋੜਾ ਬਹੁਤਾ, ਬਾਹਲਾ ਨਹੀਂ ਕਰਦੇ ਕਿਉਂਕਿ ਬਈ ਤੈਨੂੰ ਪਤਾ ਨਹੀਂ ਪਚਵੰਜਾ ਛਪੰਜਾ ਮੰਗ ਲੈਂਦਾ ਐਡੀ ਵੈੜ ਦਾ।
ਅੱਛਾ ਜੀ। ਹਾਂਜੀ
ਅਗਲਾ ਇਹ ਨਾ ਸੋਚੇ ਵੀ ਬਿਆਲੀ ਮੰਗਿਆ ਵੀ ਕੱਦ ਛੋਟਾ, ਉਹ ਕੱਦ ਦੱਸਦੀ ਕਿੱਡਾ, ਨਾਲੇ ਕੱਦ ਬਹੁਤ ਵੱਡਾ।
ਹਾਂਜੀ ਹਾਂਜੀ ਹਾਂਜੀ। ਲਓ ਭਰਾ, ਚੈੱਕ ਕਰ ਸਕਦੇ। ਠੀਕ ਹੈ ਜੀ। ਤੋਰਾ ਤਾਰਾ ਤੁਹਾਡੇ ਸਾਹਮਣੇ, ਬਹੁਤ ਸੋਹਣੀ ਵੈੜ ਆ, ਥਣ ਥੁਣ ਲੇਵਾ ਲੂਵਾ ਬਹੁਤ ਸੋਹਣਾ ਲੱਗਿਆ।
ਐ ਨਹੀਂ ਵੀ ਸਿੰਗ ਮਾਰਦੀ ਆ ਜਾਂ ਕੁਝ ਵੀ, ਲੈ ਉਲਟ ਪਾਸੇ ਦੀ ਬਹਿ ਜੀ, ਕੋਈ ਚੱਕਰ ਨਹੀਂ ਹੋਊਗਾ ਵੀ ਲੱਤ ਵੀ ਮਾਰ ਜੇ, ਇੰਨੀ ਠੰਡੀ ਆ।
ਠੀਕ ਹੈ ਜੀ। ਠੰਡੀ ਸੀ। ਠੀਕ
ਬਾਕੀ ਬਈ ਝੁੰਗੀ ਆ, ਊਂ ਵੀ ਚੰਗੀ ਹੁੰਦੀ ਆ ਘਰੇ ਰੱਖੀ, ਊਂ ਲੱਤਾਂ ਬਾਹਾਂ ਨਹੀਂ ਮਾਰਦੀ ਕੋਈ, ਚੋਈ ਚੱਲ ਲੈ,
ਠੀਕ ਹੈ ਜੀ। ਠੀਕ ਹੈ ਜੀ, ਠੀਕ ਹੈ। ਲਓ ਭਰਾ।
ਐ ਨਹੀਂ ਕੋਈ ਜਮ ਠੰਡੀ ਸੀਲ ਬਾਈ ਪਸ਼ੂ ਹੁੰਦਾ ਆਪਣਾ। ਅੱਗੇ ਵੀ ਵੇਖਿਆ ਤੂੰ ਵੀਡੀਓ, ਆਪਾਂ ਲੱਤਾਂ ਮਾਰਦੀ ਬੱਛੀ ਲੈਂਦੇ ਹੀ ਨਹੀਂ ਕੋਈ।
ਹਾਂਜੀ ਹਾਂਜੀ ਹਾਂਜੀ। ਠੀਕ ਹੈ ਜੀ, ਠੀਕ। ਲਓ ਭਰਾ, ਬਾਈ ਨੇ ਬਿਲਕੁਲ ਰੇਟ ਦੱਸਿਆ, ਲੇਵੇ ਅੰਦਾਜ਼ਾ ਤੁਸੀਂ ਲਾ ਸਕਦੇ ਹੋ, ਚੈੱਕ ਕਰੋ ਤਸੱਲੀ ਤੁਸੀਂ ਆਪ।
ਚਾਰ ਪੰਜ ਚਾਰ ਦਿਨ ਤਾਂ ਬਾਈ ਇਹ ਡੇਟ ਮੁਤਾਬਕ ਪਏ ਆ, ਇੱਕ ਦੋ ਦਿਨ ਉੱਤੇ ਵੀ ਲਿਆ ਸਕਦੀ।
ਠੀਕ ਹੈ ਜੀ, ਠੀਕ ਹੈ ਜੀ।
ਹਾਂ,
ਲਓ ਭਰਾ, ਠੀਕ ਹੈ ਜੀ। ਹਾਂਜੀ ਬਾਈ, ਜਰਸੀ ਦੱਸੋ ਜੀ।
ਜਰਸੀ ਬਈ ਕਹਿਣ ਨੂੰ ਦੂਜਾ ਸੂਆ ਕਹਦੀ, ਪਰ ਤੀਜੇ ਸੂਏ ਸੂੰਦੀ ਆ।
ਠੀਕ ਹੈ ਜੀ।
ਹਾਂਜੀ, ਇਹਦਾ ਦੁੱਧ ਵੀਹ ਕਿਲੋ ਦਿੱਤਾ ਵਾ ਤੇ ਕੋਈ ਅਠਾਰਾਂ ਵੀਹ ਮੰਨ ਕੇ ਆਈ ਤੀ ਲੈ ਲਿਆ, ਆਪਾਂ ਨਹੀਂ ਕਹਿੰਦੇ ਕਿ ਇਹਦੇ ਦਿਨ ਪਏ ਆ ਸੱਤ ਅਜੇ।
ਹਾਂਜੀ। ਸੱਤ ਦਿਨ ਪਿਆ ਜੀ।
ਹਾਂ,
ਤੇ ਰੇਟ ਭਰਾ ਜਾਇਜ਼ ਆ?
ਇਹਦਾ ਵੀ ਵੀਰੇ ਬਾਹਠ ਹਜ਼ਾਰ ਰੁਪਈਆ ਹੀ ਆ।
ਇਹਦਾ ਬਾਹਠ ਹਜ਼ਾਰ। ਲਓ ਭਰਾ।
ਹਾਂ, ਕੋਈ ਮਾਨ ਤਾਨ ਕਰਾਂਗੇ, ਕੋਈ ਪਝੱਤਰ ਨਹੀਂ ਮੰਗਣਾ, ਕੋਈ ਅੱਸੀ ਨਹੀਂ ਮੰਗਣਾ।
ਹਾਂਜੀ। ਲਓ ਭਰਾ, ਚੈੱਕ ਕਰ
ਲੈ ਫੇਸ ਕੁਆਲਿਟੀ ਦਿਖਾ ਦੇ, ਆਪਣੇ ਰਾਮੂ ਵਾਲੇ ਨਾਲ ਦੇ ਪਿੰਡੋਂ ਹੀ ਲਈ ਆ ਬਾਈ।
ਲਓ। ਠੀਕ ਹੈ ਜੀ, ਠੀਕ ਠੀਕ ਹੈ ਜੀ।
ਹਾਂ, ਦੋ ਬੱਚੀਆਂ ਇਹਦੀਆਂ ਸੀ, ਉਹ ਉਹਨਾਂ ਕੋਲ ਖੜੀਆਂ, ਦਿਖਾ ਵੀ ਲਿਆਵਾਂਗੇ ਜੇ ਕੋਈ ਵੀਰ ਭਰਾ ਲਊ।
ਲਓ ਜੀ ਲਓ, ਬਹੁਤ ਸੋਹਣੀ ਵੈੜ ਆਈ ਵੀ, ਥਣ ਥੁਣ ਬਹੁਤ ਸੋਹਣਾ ਲੱਗਿਆ ਵਾ ਕਰਮਾਂ ਵਾਲੀ ਦਾ।
ਲੇਵਾ ਲੂਆ ਤਾਂ ਬਹੁਤ ਸੋਹਣਾ ਲਾਉਂਦੀ ਆ ਬਾਈ, ਇਹ ਗੱਲ ਨਹੀਂ ਨਾ ਲਾਊਗੀ ਬਾਈ।
ਥੱਲੇ ਢਿੱਲਾ ਢੁੱਲਾ ਵੀ ਪਈਆਂ ਕਰਮਾਂ ਵਾਲੀ।
ਕੱਦ ਵਾਲੀ ਆ, ਬਾਕੀ ਛੋਟੀਆਂ ਕੋਈ ਸਮਝ ਲੈ, ਜੇ ਮਰਜੀ ਬੈਠਾ ਰਵੇ ਕੋਈ।
ਠੀਕ ਹੈ, ਠੀਕ ਹੈ ਜੀ। ਮੋੜ ਲਓ ਜੀ।
ਬਾਕੀ ਇਹਨੇ ਗਰਮੀ ਗੁਰਮੀ ਨਹੀਂ ਵੀਰੇ ਮੰਨਣੀ ਕਿ ਜਮਾਂ,
ਠੀਕ ਹੈ ਜੀ, ਠੀਕ ਹੈ। ਬਾਕੀ ਬਾਈ ਇਹਦੀ ਫੈਟ ਵੀ ਵੱਧ ਹੁੰਦੀ ਹੈ ਨਾ?
ਫੈਂਟ ਵੱਧ ਆਉਂਦੀ ਇਹਦੀ, ਸਹੀ ਗੱਲ ਹੈ।
ਹਾਂਜੀ ਹਾਂਜੀ ਹਾਂਜੀ। ਠੀਕ ਹੈ ਜੀ। ਲੋ ਭਰਾ, ਜਰਸੀ ਦੇ ਸ਼ੌਕੀਨ ਜੇ ਕਿਸੇ ਬਾਈ ਨੂੰ, ਜ਼ਰੂਰ ਬਾਈ ਜੀ ਨਾਲ ਕੰਟੈਕਟ ਕਰੋ ਭਰਾ। ਠੀਕ ਹੈ ਜੀ। ਲਓ ਜੀ, ਇਹ ਹੋ ਗਈ ਤਿੰਨ ਨੰਬਰ। ਨੰਬਰ ਮੁਤਾਬਕ ਬਾਈ ਤੋਂ ਰੇਟ ਪੁੱਛ ਸਕਦੇ ਭਰਾ। ਠੀਕ ਹੈ ਜੀ, ਠੀਕ ਹੈ ਜੀ। ਹਾਂਜੀ ਬਾਈ, ਚਾਰ ਨੰਬਰ।
ਚਾਰ ਨੰਬਰ ਵੀਰੇ ਦੂਜਾ ਸੂਆ ਸੂੰਦੀ ਆ, ਇਹਦੇ ਦਸ ਦਿਨ ਬਾਕੀ ਆ ਜੇ।
ਹਾਂਜੀ। ਦਸ ਦਿਨ ਬਾਕੀ।
ਹਾਂਜੀ, ਇਹਦਾ ਵੀਰੇ ਮੁੱਲ ਪਝੱਤਰ ਨਹੀਂ, ਕੋਈ ਅੱਸੀ ਨਹੀਂ, ਇਹਦਾ ਅਠਾਹਠ ਹਜ਼ਾਰ ਰੁਪਇਆ ਆਪਾਂ ਲੈਣਾ।
ਰੇਟ ਭਰਾ ਜਾਇਜ਼ ਆ? ਹਾਂਜੀ। ਅਠਾਹਠ ਹਜ਼ਾਰ।
ਹਾਂ, ਦੁੱਧ ਦਿੰਦੀ ਆ ਤੇਈ ਚੌਵੀ ਕਿਲੋ, ਇਹਦੇ ਦਸ ਦਿਨ ਬਾਕੀ ਆ ਹਜੇ ਬੱਚੀ ਦੇ।
ਠੀਕ ਹੈ ਜੀ, ਠੀਕ ਹੈ ਜੀ। ਲੋ ਭਰਾ, ਕਰਮਾਂ ਵਾਲੇ ਦੀਆਂ ਢਿੱਲਾਂ ਢੁੱਲਾਂ ਬਹੁਤ ਪਈਆਂ ਨੇ।
ਹਾਂਜੀ,
ਲਓ ਜੀ, ਕੱਦ ਬੈੱਡ ਸੁੱਖ ਨਾਲ ਕਰਮ ਵਾਲੇ ਦਾ ਸੋਹਣਾ।
ਵਜਨ ਦਿਖਾ ਦੇ, ਕੱਦ ਦਿਖਾ ਦੇ ਕਿੱਡਾ,
ਠੀਕ ਹੈ ਜੀ। ਲਓ ਜੀ, ਚੈੱਕ ਕਰ ਸਕਦੇ ਭਰਾ। ਮੋੜ ਲਓ, ਮੋੜ ਲਓ, ਮੋੜ ਲਓ। ਲਓ ਜੀ, ਲਿਓ ਲਿਓ। ਇਧਰ ਤੋਰ ਦੇ ਭਰਾ ਲੰਮੀ ਨਾ, ਇਧਰ ਨਾ ਸੂਰਜ ਦੀ ਰੋਸ਼ਨੀ ਪੈਂਦੀ, ਉਹਦਾ ਕਰਕੇ ਦਿਖਦਾ ਨਹੀਂ।
ਦਿਖਾ ਦੇ ਫੇਸ।
ਹਾਂ, ਤੋਰ ਤੋਂ ਲੰਮੀ। ਲੋ ਭਰਾ, ਤੋਰਾ ਤਾਰਾ ਦੇਖ ਸਕਦੇ ਕਰਮਾਂ ਵਾਲੀ ਦਾ। ਠੀਕ ਹੈ ਜੀ,
ਹਜੇ ਦਸ ਦਿਨ ਪੂਰੇ ਪਏ, ਚਮਕ ਦਮਕ ਤੇ ਠੰਡੀ ਸੀਲ ਦਾ ਕੋਈ ਅੰਤ ਨਹੀਂ ਬਾਈ।
ਠੀਕ ਹੈ ਜੀ। ਲਓ ਜੀ, ਚੈੱਕ ਕਰ ਸਕਦੇ ਹੋ। ਲੇਵਾ ਆਪਾਂ ਦਿਖਾ ਦੀ ਨੇੜੇ ਤੋਂ।
ਨੇੜੇ ਦਿਖਾ ਦੇ ਨੇ,
ਰੋਕ ਲਓ ਮਾੜਾ ਜਿਹਾ, ਰੋਕ ਲਓ। ਲਓ ਜੀ,
ਦਿਖਾ ਦੇ।
ਲਓ ਜੀ,
ਹਜੇ ਦਸਾਂ ਦਿਨਾਂ ਤੋਂ ਲੈ ਕੇ ਲੇਵਾ ਬੈਠਾ ਨਹੀਂ ਜਾਣਾ ਬਾਈ ਬੱਚੀ ਤੋਂ।
ਥਣ ਥਣ ਬਹੁਤ ਸੋਹਣਾ ਲੱਗਿਆ ਭਰਾ।
ਬਹੁਤ ਸੋਹਣਾ ਮਈਆਂ ਵਰਗਾ ਥਣ ਆ, ਦੁੱਧ ਵੀ ਮਈਆਂ ਵਰਗਾ ਹੋਊਗਾ ਬਾਈ।
ਠੀਕ ਹੈ ਜੀ, ਠੀਕ ਹੈ ਜੀ,
ਕੋਈ ਨਾਰਮਲ ਸੇਵਾ ਕਰੀਏ ਵੀਹ ਕਿਲੋ ਚੋਈ ਵੀ ਜਾਊਗਾ, ਚੌਵੀ ਪੱਚੀ ਵੀ ਛੱਡ ਤੂੰ।
ਠੀਕ ਹੈ ਜੀ। ਸਹੀ ਗੱਲ ਹੈ ਜੀ, ਢਿੱਲਾ ਢੁੱਲਾ ਬਹੁਤ ਪਈਆਂ ਕਰਮਾਂ ਵਾਲੀ ਦੀਆਂ। ਠੀਕ ਹੈ ਜੀ, ਜ਼ਰੂਰ ਕਨੈਕਟ ਕਰੋ। ਠੀਕ ਹੈ ਜੀ। ਪਿੰਡ ਛੋਟਾ ਬੁੱਟਰ ਬਾਈ ਦਾ, ਵੱਧ ਜਾਣਕਾਰੀ ਬਾਈ ਤੋਂ ਲੈ ਸਕਦੇ ਭਰਾ। ਤਿੰਨ ਗੱਭਣ ਤੇ ਇੱਕ ਸੂਈ ਵੀ। ਠੀਕ ਹੈ ਜੀ। ਨੰਬਰ ਮੁਤਾਬਕ ਬਾਈ ਤੋਂ ਰੇਟ ਦੀ ਜਾਣਕਾਰੀ ਲੈ ਸਕਦੇ, ਚੈੱਕ ਤੇ ਤਸੱਲੀ ਤੁਸੀਂ ਭਰਾ ਆਪ ਕਰਨੀ ਹੈ। ਮਿਲਦੇ ਆ ਭਰਾ ਕਿਸੇ ਨਵੀਂ ਵੀਡੀਓ ਚ। Okay, bye.